ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਸੀਪੀ ਸਾਹਿਬ ਅੰਮ੍ਰਿਤਸਰ, ਉਹਨਾਂ ਦੀਆਂ ਸਪੈਸ਼ਲ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ ਦੀ ਰਹਿਨਮਾਈ ਹੇਠ ਅੱਜ ਦਰਬਾਰ ਸਾਹਿਬ ਦੇ ਨੇੜੇ ਥਾਣਾ ਕੋਤਵਾਲੀ ਦੇ ਏਰੀਏ ਦੇ ਵਿੱਚ ਹੋਟਲਾਂ ਅਤੇ ਸਰਾਵਾਂ ਦੀ ਜਿਹੜੀ ਸਪੈਸ਼ਲ checking ਕੀਤੀ ਗਈ ਹੈ। checking ਦੌਰਾਨ ਜਿਹੜੇ ਮਾੜੇ ਅਨਸਰ ਆ, ਉਹ ਜਿਹੜੇ ਸ਼ੱਕੀ ਲੱਗੇ ਆ, ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ। hotel ਮਾਲਕਾਂ ਨੂੰ ਤੇ ਜਿਹੜੇ ਉਹਨਾਂ ਦੇ ਮੈਨੇਜਰ ਨੇ, ਉਹਨਾਂ ਨੂੰ ਸਪੈਸ਼ਲ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ। ਇੱਕ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਗਿਆ ਤੇ ਹਦਾਇਤ ਕੀਤੀ ਗਈ ਹੈ ਵੀ ਉਹ ਰਿਕਾਰਡ ਪ੍ਰੋਪਰ ਮੇਨਟੇਨ ਰੱਖਣ। ਜਦੋਂ ਵੀ ਕੋਈ ਉਹ ਅਹ, ਸੈਲਾਨੀ ਆਉਂਦਾ ਹੈ ਜਾਂ hotel 'ਚ ਠਹਿਰਨ ਕੋਈ ਵੀ ਵਿਅਕਤੀ ਆਉਂਦਾ ਹੈ, ਉਹਦਾ ਪ੍ਰੋਪਰ ਰਿਕਾਰਡ ਜਿਹੜਾ ਮੇਨਟੇਨ ਕਰਕੇ ਰੱਖਣ। ਜਦੋਂ ਵੀ ਕੋਈ ਵਿਦੇਸ਼ੀ ਉਹਨਾਂ ਦੇ hotel ਦੇ ਵਿੱਚ ਆਉਂਦਾ ਹੈ ਤਾਂ ਉਹਦਾ ਸੀ ਵਨ ਫਾਰਮ ਜਿਹੜਾ ਭਰ ਕੇ ਤੇ ਤੁਰੰਤ ਉਹਦੀ ਇਨਫੋਰਮੇਸ਼ਨ ਐਫ ਆਰ ਆਰ ਨੂੰ ਦਿੱਤੀ ਜਾਵੇ। ਜੇ ਕੋਈ ਵਿਅਕਤੀ ਅਹ, hotel ਦੇ ਵਿੱਚ ਸ਼ੱਕੀ ਪਾਇਆ ਜਾਂਦਾ ਜਾਂ ਲੰਮੇ ਸਮੇਂ ਤੋਂ hotel ਦੇ ਵਿੱਚ ਰਹਿ ਰਿਹਾ ਹੈ, ਤਾਂ ਉਹਦੀ ਸੂਚਨਾ ਜਦੋਂ ਵੀ ਪਤਾ ਲੱਗਦਾ, ਤੁਰੰਤ ਸੰਬੰਧਿਤ ਥਾਣੇ ਨੂੰ ਦਿੱਤੀ ਜਾਵੇ ਤਾਂ ਕਿ ਉਹਦੀ ਵੈਰੀਫਿਕੇਸ਼ਨ ਕੀਤੀ ਜਾ ਸਕੇ। ਤੇ ਇਹ ਸਪੈਸ਼ਲ ਹਦਾਇਤਾਂ ਦਿੰਦਿਆਂ ਕੁਝ ਵਿਅਕਤੀ ਅਸੀਂ ਅਜੇ ਰਾਉਂਡ ਅਪ ਵੀ ਕੀਤੇ ਨੇ। ਰਾਉਂਡ ਕਰਕੇ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਊਗੀ ਤੇ ਜੇ ਕੋਈ ਉਹਦੇ ਖਿਲਾਫ ਕੋਈ ਪਾਇਆ ਗਿਆ ਤਾਂ ਉਹਦੇ ਤੁਰੰਤ ਕਾਰਵਾਈ ਕੀਤੀ ਜਾਊਗੀ।